ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੁਟੇਰੀ ਕੰਪਨੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਟੇਰੀ ਕੰਪਨੀ ਨੂੰ ਇੱਥੋਂ ਦਫਾ ਕਰੋ, ਦਫਾ ਕਰੋ, ਦਫਾ ਕਰੋ।
ਸੰਗਰੂਰ ਵਿਖੇ ਸੀਵਰੇਜ ਵਿਭਾਗ ਦੇ ਦਫ਼ਤਰ ਦੇ ਵਿੱਚ ਉਸ ਵੇਲੇ ਮਾਹੌਲ ਗਰਮ ਹੋ ਗਿਆ, ਜਦੋਂ ਕੱਚੇ ਤੌਰ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਵੱਲੋਂ ਤਨਖਾਹ ਨਾ ਮਿਲਣ ਦੇ ਚੱਲਦਿਆਂ ਸੀਵਰੇਜ ਵਿਭਾਗ ਦੇ ਗੇਟ ਨੂੰ ਤਾਲਾ ਲਗਾ ਕੇ ਬੰਦ ਕਰ ਦਿੱਤਾ ਗਿਆ। ਮੁਲਾਜ਼ਮਾਂ ਨੇ ਅੰਦਰੋਂ ਦੀ ਦਰਵਾਜ਼ੇ ਨੂੰ ਬੰਦ ਕੀਤਾ ਗਿਆ ਅਤੇ ਅੰਦਰ ਹੀ ਧਰਨਾ ਦੇ ਕੇ ਠੇਕਾ ਕੰਪਨੀ ਅਤੇ ਵਿਭਾਗੀ ਅਧਿਕਾਰੀਆਂ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕੀਤੀ। ਧਰਨਾ ਦੇ ਰਹੇ ਕੱਚੇ ਵਰਕਰਾਂ ਨੇ ਕਿਹਾ ਕਿ ਕਈ ਮਹੀਨਿਆਂ ਤੋਂ ਤਨਖਾਹ ਨਹੀਂ ਮਿਲ ਰਹੀ, ਜਦੋਂ ਧਰਨਾ ਲਗਾਇਆ ਜਾਂਦਾ ਹੈ ਤਾਂ ਇੱਕ ਦੋ ਮਹੀਨੇ ਦੀ ਤਨਖਾਹ ਪਾ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਧਰਨਾ ਲਗਾਉਣਾ ਸਾਡੀ ਮਜਬੂਰੀ ਹੈ। ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਿੰਨੀ ਦੇਰ ਤੱਕ ਉਹਨਾਂ ਦੀਆਂ ਤਨਖਾਹਾਂ ਦਾ ਪੱਕਾ ਹੱਲ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹ ਕਿਸੇ ਵੀ ਅਧਿਕਾਰੀ ਨੂੰ ਬਾਹਰ ਨਹੀਂ ਜਾਣ ਦੇਣਗੇ।
ਸਾਡੇ ਕੋਲ ਇਸ ਤੋਂ ਇਲਾਵਾ ਕੋਈ ਹੱਲ ਹੀ ਨਹੀਂ ਹੈਗਾ ਜੀ। ਡੇਢ ਸਾਲ ਹੋ ਗਿਆ ਸਾਨੂੰ ਇਹਨਾਂ ਨਾਲ ਖੱਜਲ ਖਵਾਰ ਹੁੰਦਿਆਂ ਨੂੰ ਕੰਪਨੀ ਨਾਲ। ਸਾਨੂੰ ਲੜ ਕੇ ਹੀ ਤਨਖਾਹ ਮਿਲਦੀ ਹੈ, ਸਾਨੂੰ ਬਗੈਰ ਲੜੇ ਤਨਖਾਹ ਹੀ ਨਹੀਂ ਪਾਉਂਦੇ ਹੈਗੇ। ਤੁਸੀਂ ਪਿਛਲਾ ਸਾਡਾ ਕਿਸੇ ਵੀ ਇੱਥੇ ਵਰਕਰ ਜਿਹੜਾ ਕੋਈ ਪੱਕਾ ਜਾਂ ਖੁਦ ਐਕਸ਼ਨ ਸਾਹਿਬ ਨੂੰ ਪੁੱਛ ਲਓ ਵੀ ਕੀ ਸੱਚੀ ਗੱਲ ਹੈ ਵੀ ਇਹਨਾਂ ਨੂੰ ਲੜਕੇ ਲੜੇ ਤੋਂ ਬਗੈਰ ਤਨਖਾਹ ਨਹੀਂ ਮਿਲਦੀ। ਸਾਨੂੰ ਲੜੇ ਤੋਂ ਬਗੈਰ ਤਨਖਾਹ ਹੀ ਨਹੀਂ ਮਿਲਦੀ। ਜੇ ਅਸੀਂ ਨਹੀਂ ਬੋਲਦੇ ਹੈਗੇ ਤਾਂ ਇਹ ਸਾਨੂੰ ਐਂ ਨਹੀਂ ਪਤਾ ਤਨਖਾਹ ਹੀ ਨਾ ਪਾਉਣ। ਸਾਡੇ ਬੱਚੇ ਭੁੱਖੇ ਮਰਨ ਦੇ ਕਿਨਾਰੇ ਖੜ੍ਹ ਜਾਂਦੇ ਨੇ ਜਾ ਕੇ, ਸਾਡੇ ਚੁੱਲ੍ਹੇ ਠੰਡੇ ਪੈ ਜਾਂਦੇ ਨੇ। ਸਾਡਾ ਇੱਕ ਸਾਥੀ ਸੀਵਰਮੈਨ ਮਰਨ ਦੇ ਕੰਢੇ ਖੜ੍ਹਾ ਹੈ। ਈ ਐਸ ਆਈ ਦੀ ਜਿਹੜੀ ਸਾਡੀ ਸਹੂਲਤ ਆ ਉਹ ਕੱਟੀ ਜ਼ਰੂਰ ਜਾਂਦੀ ਹੈ ਸਾਡੇ ਤੋਂ, ਪਰ ਅੱਗੇ ਹੈਲਥ ਡਿਪਾਰਟਮੈਂਟ ਨੂੰ ਇਹ ਜਮ੍ਹਾਂ ਨਹੀਂ ਕਰਾਉਂਦੇ ਹੈਗੇ। ਅਸੀਂ ਜੇ ਕਾਰਡ ਲੈ ਕੇ ਜਾਂਦੇ ਹਾਂ ਹਸਪਤਾਲ ਦੇ ਵਿੱਚ ਤਾਂ ਉਹ ਕਾਰਡ ਨੂੰ ਪਰੇ ਮਾਰਦੇ ਨੇ। ਕਿਸੇ ਦੇ ਇਹ ਪਹਿਲੀ ਗੱਲ ਤਾਂ ਨਹੀਂ ਤਰੁੱਟੀਆਂ ਨੇ ਉਹਦੇ ਵਿੱਚ ਕਿ ਅਸੀਂ ਦੱਸ ਨਹੀਂ ਸਕਦੇ ਹੈਗੇ। ਜੇ ਤਾਂ ਕਿਸੇ ਦਾ ਨਾਮ ਪਾਇਆ ਹੋਇਆ ਤਾਂ ਉਹਦੇ ਵਿੱਚ ਉਹਦੇ ਪਰਿਵਾਰ ਦੇ ਮੈਂਬਰਾਂ ਦਾ ਨਾਮ ਨਹੀਂ ਹੈਗਾ, ਇੱਕ ਜੀ ਦਾ ਨਾਮ ਹੈ। ਜੇ ਇੱਕ ਜੀ ਦਾ ਨਾਮ ਚੜ੍ਹਿਆ ਹੋਇਆ ਤਾਂ ਮੈਂ ਆਪਦਾ ਖੁਦ ਦਾ ਦੱਸ ਦਿੰਦਾ, ਮੇਰੇ ਫਾਦਰ ਦਾ ਨਾਮ ਪਾਤਾ ਜੋ ਸਵਰਗਵਾਸੀ ਹੋ ਚੁੱਕੇ ਨੇ, ਹੋਰ ਮੇਰੇ ਪਰਿਵਾਰ ਦਾ ਕਿਸੇ ਦਾ ਨਾਮ ਨਹੀਂ ਹੈਗਾ।
ਕਿਹੜੀ ਕੰਪਨੀ ਅੰਡਰ ਕੰਮ ਕਰਦੇ?
ਸ਼ਾਪੂਰ ਜੀ ਪਲੌਂਜੀ ਅੰਡਰ ਕੰਪਨੀ ਅਸੀਂ ਕੰਮ ਕਰਦੇ ਹਾਂ।
ਕੰਪਨੀ ਦੇ ਜਿਹੜੇ ਅਫਸਰ ਸਾਹਿਬਾਨ ਨੇ ਆਏ ਹੋਏ ਨੇ, ਉਹ ਕਹਿੰਦੇ ਵੀ ਤੁਸੀਂ ਕੱਚੇ ਮੁਲਾਜ਼ਮਾਂ ਚ ਉਹ ਕਹਿੰਦੇ ਵੀ ਤੁਹਾਡੇ ਨਾਲ ਗੱਲਬਾਤ ਚੱਲ ਰਹੀ ਹੈ, ਕੋਈ ਹੋਈ ਹੈ ਗੱਲਬਾਤ ਉਹਨਾਂ ਨਾਲ?
ਹਾਂਜੀ ਹਾਂਜੀ। ਅਸੀਂ ਗਏ ਤੀ ਜੀ ਅੰਦਰ, ਸਾਨੂੰ ਬੁਲਾਇਆ ਸੀਗਾ, ਗੱਲਬਾਤ ਸਾਡੇ ਨਾਲ ਉਹਨਾਂ ਨੇ ਕੋਈ ਨਹੀਂ ਕੀਤੀ। ਉਹ ਤਾਂ ਐਕਸ਼ਨ ਸਾਹਿਬ ਨਾਲੇ ਖੁਸਰ ਫੁਸਰ ਕਰੀ ਗਏ ਨੇ, ਸਾਨੂੰ ਉਹਨਾਂ ਨੇ ਕੋਈ ਰਾਹ ਨਹੀਂ ਪਾਇਆ ਹੈਗਾ, ਜਿਸ ਦਾ ਨਤੀਜਾ ਇਹ ਹੈ ਕਿ ਸਾਨੂੰ ਹਾਰ ਕੇ ਇਹਨਾਂ ਦਾ ਘਿਰਾਓ ਕਰਨਾ ਪਿਆ।
ਘਿਰਾਓ ਕਦੋਂ ਤੱਕ ਜਾਰੀ ਰਹੇਗਾ?
ਘਿਰਾਓ ਜਦ ਤੱਕ ਜਾਰੀ ਰਹੂਗਾ ਜੀ, ਜਦ ਤੱਕ ਇਹ ਸਾਨੂੰ ਕੋਈ ਲਿਖਤੀ ਜਾਂ ਕੋਈ ਵਧੀਆ ਫੈਸਲਾ ਸਾਨੂੰ ਨਹੀਂ ਮਤਲਬ ਕਿ ਦੇ ਕੇ ਜਾਂਦੇ ਹੈਗੇ, ਚਾਹੇ ਸਾਨੂੰ ਦਿਨ ਹੋ ਜੇ ਰਾਤ ਹੋ ਜੇ, ਅਸੀਂ ਉਰੀ ਰਹਾਂਗੇ, ਇਹਨਾਂ ਨੂੰ ਬੰਦ ਕਰਕੇ ਰੱਖਾਂਗੇ, ਤਾਲੇ ਨਹੀਂ ਖੁੱਲ੍ਹਦੇ ਜੀ।
ਸਰ ਇੱਦਾਂ ਜੀ, ਪਿਛਲੇ ਕਾਫੀ ਲੰਮੇ ਸਮੇਂ ਤੋਂ, ਇੱਕ ਸਾਲ ਤੋਂ ਅਸੀਂ ਇਸ ਕੰਪਨੀ ਦੇ ਖਿਲਾਫ ਜਿਹੜਾ ਆਪਣਾ ਸੰਘਰਸ਼ ਹੈ ਜਿਹੜਾ ਵਿੱਢਿਆ ਹੋਇਆ ਹੈ। ਸਾਡੇ ਜਿਹੜੇ ਵਰਕਰ ਨੇ ਬਹੁਤ ਨਿਗੂਣੀਆਂ ਤਨਖਾਹਾਂ ਤੇ ਕੰਮ ਕਰਦੇ ਨੇ। ਸੀਵਰੇਜ ਬੋਰਡ ਦੀ ਉਹ ਸੀਵਰ ਦੀ ਉਹ ਜਿਹੜੀ ਉਹ ਹੈ ਸਫਾਈ ਕਰਦੇ ਨੇ ਜੀ, ਪਰ ਉਹ ਉਹਨਾਂ ਨੂੰ ਟਾਈਮ ਸਿਰ ਜਿਹੜੀਆਂ ਤਨਖਾਹਾਂ ਨੇ ਉਹ ਮਿਲਦੀਆਂ ਨਹੀਂ ਹੈਗੀਆਂ। ਜਦੋਂ ਤਨਖਾਹਾਂ ਨਹੀਂ ਮਿਲਦੀਆਂ ਤਾਂ ਵਰਕਰ ਨੇ ਸਾਡੇ ਜਿਹੜੇ ਔਖੇ ਹੋ ਜਾਂਦੇ ਨੇ। ਅਸੀਂ ਲਗਾਤਾਰ ਇੱਕ ਡੇਢ ਸਾਲ ਹੋ ਗਿਆ, ਜਦੋਂ ਧਰਨਾ ਲਾ ਦਿੰਦੇ ਹਾਂ ਤਾਂ ਸਾਡੀ ਤਨਖਾਹ ਇਹ ਪਾ ਦਿੰਦੇ ਨੇ, ਫਿਰ ਸਾਨੂੰ ਬਕਾਇਦਾ ਮਿੱਠੀ ਗੋਲੀ ਦੇ ਦਿੰਦੇ ਨੇ। ਅਸੀਂ ਫਿਰ ਕਹਿ ਦਿੰਦੇ ਹਾਂ ਵੀ ਚਲੋ ਸਾਡਾ ਵਰਕਰ ਨੇ ਸਾਡੇ, ਚਲੋ ਉਹਨਾਂ ਦਾ ਮਸਲਾ ਹੱਲ ਹੋ ਗਿਆ। ਪਰ ਇਹ ਕਿਸੇ ਵੀ ਕਿਸਮ ਦੇ ਮਤਲਬ ਕਿ ਇੰਨੀ ਕੰਪਨੀ ਇੰਨੀ ਢੀਠ ਹੈ ਵੀ ਸਾਡੇ ਵਰਕਰਾਂ ਦਾ ਚੰਨੀ ਸਰਕਾਰ ਨੇ ਬਕਾਇਆ ਪਾਇਆ ਸੀ, ਵਧੇ ਹੋਏ ਰੇਟਾਂ ਦਾ ਬਕਾਇਆ ਉਹ ਨਹੀਂ ਦਿੰਦੇ, ਕਰੋਨਾ ਕਾਲ ਦਾ ਬਕਾਇਆ ਨਹੀਂ ਦਿੰਦੇ। ਸਿਹਤ ਸਹੂਲਤਾਂ ਨੇ ਜਿਹੜੀਆਂ, ਸਾਡੇ ਵਰਕਰ ਕਨੀ ਧਿਆਨ ਦੇਵੋ, ਸਾਡੇ ਵਰਕਰ ਕਨੀ ਇਸ ਵਰਕਰ ਦੀ ਈ ਐਸ I card ਦੀ ਸਹੂਲਤ ਹੈ ਜਿਹੜੀ, ਉਹ ਸਾਡੇ ਪੈਸੇ ਕੱਟਦੇ ਨੇ, ਇਹ ਸਾਡੇ ਵਰਕਰਾਂ ਦੇ ਪੈਸੇ ਕੱਟਦੇ ਨੇ, ਪਰ ਉਹ ਪੈਸੇ ਉਹ ਪੈਸੇ ਇਹ ਈ ਐਸ I card ਦੇ ਜਿਹੜਾ ਹੈਲਥ ਡਿਪਾਰਟਮੈਂਟ ਆ ਉਹਦੇ ਵਿੱਚ ਜਮ੍ਹਾਂ ਨਹੀਂ ਕਰਾਉਂਦੇ। ਉਹ ਜਮ੍ਹਾਂ ਨਾ ਕਰਵਾਉਣ ਕਰਕੇ ਸਾਡਾ ਸਾਥੀ ਮਰਨ ਕਿਨਾਰੇ ਹੈ ਤੇ ਅਸੀਂ ਇਹਦਾ ਇਲਾਜ ਹੈ ਜਿਹੜਾ ਉਹ ਪ੍ਰਾਈਵੇਟ ਹਸਪੀਟਲ ਤੋਂ ਕਰਾਉਂਦੇ ਆ, ਕਿਉਂਕਿ ਨਹੀਂ ਜਿਹੜੀ ਸਿਹਤ ਸਹੂਲਤਾਂ ਜੇ ਚੱਲਦੀਆਂ ਹੋਣ ਤਾਂ ਇਹ ਵਰਕਰ ਹੈ ਜਿਹੜਾ ਤਾਂ ਆਪਣੀ ਇਲਾਜ ਜਿਹੜਾ ਬੜੇ ਸੁਚੱਜੇ ਢੰਗ ਨਾਲ ਸੌਖੇ ਤਰੀਕੇ ਨਾਲ ਕਰਵਾ ਸਕਦਾ ਹੈ। ਪਰ ਅਸੀਂ ਵਾਰ-ਵਾਰ ਕਹਿਣ ਤੇ ਵੀ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਦੂਜੇ ਪਾਸੇ ਸੀਵਰੇਜ ਵਿਭਾਗ ਦੇ ਜ਼ਿਲ੍ਹਾ ਅਫਸਰ ਕਾਰਜਕਾਰੀ ਇੰਜੀਨੀਅਰ ਐਸ ਐਸ ਢਿੱਲੋਂ ਨੇ ਕਿਹਾ ਕਿ ਧਰਨਾ ਦੇ ਰਹੇ ਕੱਚੇ ਮੁਲਾਜ਼ਮ ਠੇਕਾ ਕੰਪਨੀ ਦੇ ਅਧੀਨ ਕੰਮ ਕਰਦੇ ਨੇ। ਉਹਨਾਂ ਨੇ ਕਿਹਾ ਕਿ ਇਹਨਾਂ ਸਾਰੇ ਮੁਲਾਜ਼ਮਾਂ ਨੂੰ ਤਨਖਾਹ ਜੋ ਹੈ ਉਹ ਠੇਕਾ ਕੰਪਨੀ ਵੱਲੋਂ ਦਿੱਤੀ ਜਾਂਦੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੰਪਨੀ ਵੱਲੋਂ ਇਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਤਾਂ ਇਹਨਾਂ ਨੂੰ ਕੰਪਨੀ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ, ਨਾ ਕਿ ਦਫ਼ਤਰ ਨੂੰ ਤਾਲਾ ਲਗਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਮੁਲਾਜ਼ਮਾਂ ਦੇ ਵੱਲੋਂ ਦਫ਼ਤਰ ਨੂੰ ਬੰਦ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਦਫ਼ਤਰ ਦੇ ਵਿੱਚ ਔਰਤਾਂ, ਬਜ਼ੁਰਗ ਅਤੇ ਬਿਮਾਰ ਮੁਲਾਜ਼ਮ ਵੀ ਕੰਮ ਕਰਦੇ ਨੇ। ਇਹਨਾਂ ਨੇ ਸਾਰਿਆਂ ਨੂੰ ਹੀ ਬੰਦ ਕੀਤਾ ਗਿਆ, ਜੋ ਕਿ ਗਲਤ ਹੈ। ਉਹਨਾਂ ਨੂੰ ਆਪਣਾ ਪ੍ਰਦਰਸ਼ਨ ਠੇਕਾ ਕੰਪਨੀ ਦੇ ਖਿਲਾਫ ਕਰਨਾ ਚਾਹੀਦਾ ਹੈ। ਉੱਥੇ ਹੀ ਜਦੋਂ ਕੰਪਨੀ ਦੇ ਮੁਲਾਜ਼ਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਤਨਖਾਹ ਨਾ ਮਿਲਣ ਦੇ ਚੱਲਦਿਆਂ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਸਮਝੌਤਾ ਕੀਤਾ ਜਾਵੇ ਅਤੇ ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ। ਉਹਨਾਂ ਨੇ ਕਿਹਾ ਕਿ ਫਿਲਹਾਲ ਮਾਮਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ਾਂ ਜਾਰੀ ਨੇ।
सैलरी इसका थोड़ा लेट हुआ है।
कितना लेट हुआ है?
अब मान के चले दस पंद्रह दिन हुआ है।
पंद्रह दिन।
हम्म।
तो आपकी बातचीत नहीं हुई जब ये धरना देना उन्होंने प्रोटेस्ट शुरू किया था?
नहीं, ऐसा तो नहीं आया कुछ।
आपसे बात करने नहीं आए?
नहीं।
आप भी नहीं गए उनके पास?
नहीं, मैं तो कल ही आया हूँ यहाँ पे। मैं वही उसी के लिए कर आया हूँ, तो कर रहे हैं उसका सॉर्ट आउट।
ਅ, ਵੈਸੇ ਜੀ ਦੇਖੋ, ਇਹ 'ਚ ਕੁਛ ਲੇਡੀਜ਼ ਸਟਾਫ ਵੀ ਆ, ਕੁਛ ਸਾਡੇ ਬਜ਼ੁਰਗ ਮੁਲਾਜ਼ਮ, ਕੁਛ ਹਾਰਟ ਦੇ ਪੇਸ਼ੈਂਟ ਵੀ ਨੇ ਜਿਹੜੇ ਇੱਥੇ ਫਸੇ ਹੋਏ ਨੇ। ਇਹ ਕੁਛ ਸਮੱਸਿਆ ਹੈਗੀ ਆ। ਚਲੋ ਕੁਛ ਵਰਕਰਾਂ ਦੀ ਸਮੱਸਿਆ ਜਾਇਜ਼ ਆ। ਇਹ ਠੇਕੇਦਾਰ ਅਧੀਨ ਕੰਮ ਕਰ ਰਹੇ ਵਰਕਰ ਨੇ। ਠੇਕੇਦਾਰ ਕੰਪਨੀ ਵੱਲੋਂ ਇਹਨਾਂ ਨੂੰ ਤਨਖਾਹ ਦਿੱਤੀ ਜਾਣੀ ਹੁੰਦੀ ਆ ਅਤੇ ਠੇਕੇਦਾਰ ਕੰਪਨੀ ਨੇ ਕੁਛ ਇਹਨਾਂ ਨੂੰ ਪਿਛਲੇ ਕੁਛ ਸਮਿਆਂ ਤੋਂ ਤਨਖਾਹ ਅਕਸਰ ਹੀ ਲੇਟ ਦਿੰਦੇ ਆ, ਜਿਹਦੇ ਕਾਰਨ ਅਕਸਰ ਇਹ ਇੱਦਾਂ ਦੇ ਮੁਜ਼ਾਹਰੇ ਕਰਦੇ ਹਨ। ਇਹਨਾਂ ਨੂੰ ਮੈਂ ਇਹ ਵੀ ਬਹੁਤ ਵਾਰ ਦੇ ਚੁੱਕਿਆ, ਡਾਇਰੈਕਸ਼ਨਾਂ ਦੇ ਚੁੱਕਿਆ, ਬੇਨਤੀ ਕਰ ਚੁੱਕਿਆ ਕਿ ਅਗਰ ਤੁਹਾਨੂੰ ਲੱਗਦਾ ਕਿ ਮਹਿਕਮਾ ਜਾਂ ਠੇਕੇਦਾਰ, ਅਗਰ ਮਹਿਕਮਾ ਹੀ ਤੁਹਾਡੇ ਖਿਲਾਫ ਹੈ, ਅਗਰ ਮਹਿਕਮਾ ਕੁਛ ਨਹੀਂ ਕਾਰਵਾਈ ਕਰ ਰਿਹਾ, ਤੁਸੀਂ ਕੋਰਟ ਕੇਸ ਕਰ ਸਕਦੇ ਹੋ। ਬਲਕਿ ਇਹਨਾਂ ਵੱਲੋਂ ਕੋਰਟ ਮਾਣਯੋਗ ਕੋਰਟ ਖਿਲਾਫ ਵੀ ਕਾਫੀ ਬੋਲਿਆ ਜਾਂਦਾ ਕਿ ਕੋਰਟ ਜਾਣ ਦਾ ਕੋਈ ਫਾਇਦਾ ਨਹੀਂ, ਅਸੀਂ ਤੁਹਾਡੇ ਤੋਂ ਹੀ ਹੱਕ ਲਵਾਂਗੇ। ਇਸ ਕਰਕੇ ਕਈ ਚੀਜ਼ਾਂ ਦੇ ਹੱਕ ਨਹੀਂ ਉਹ ਪਾਉਂਦੇ। ਫਿਰ ਜਿੱਥੇ ਆਪਣਾ ਕੋਈ ਸਰਕਾਰੀ ਤੰਤਰ ਫੇਲ ਹੋ ਜੇ ਤੇ ਫਿਰ ਉੱਥੇ ਅਗਲਾ ਸਟੈਪ ਹੈ ਉੱਚ ਅਧਿਕਾਰੀ। ਸਾਡੇ ਦਫ਼ਤਰ ਫੇਲ ਹੈ, ਉੱਚ ਅਧਿਕਾਰੀਆਂ ਕੋਲ ਵੀ ਜਾਣਾ ਪਸੰਦ ਨਹੀਂ ਕਰਦੇ। ਉਹਦੀ ਬਜਾਏ ਇਹ ਕਦੀ ਲਾਈਟ ਬੰਦ ਕਰਤੀ, ਕਦੀ ਪਾਣੀ ਬੰਦ ਕਰਤਾ। ਆਪ ਦੇਖ ਸਕਦੇ ਹੋ, ਸੰਗਰੂਰ ਅਤੇ ਧੂਰੀ ਵਿਖੇ ਸੀਵਰ ਵਾਟਰ ਸਪਲਾਈ ਦੀਆਂ ਉੱਦਾਂ ਹੀ ਬਹੁਤ ਪ੍ਰੋਬਲਮਾਂ ਹਨ। ਆਮ ਦਿਨਾਂ 'ਚ ਵੀ ਕੰਮ ਦੇ ਦੌਰਾਨ ਇਹਨਾਂ ਵੱਲੋਂ ਉਹ ਵੀ ਠੀਕ ਨਹੀਂ ਕੀਤੀਆਂ ਜਾਂਦੀਆਂ।
ਭਾਜੀ, ਇਹ ਕੱਚੇ ਮੁਲਾਜ਼ਮ ਨੇ ਕਿ ਸਰਕਾਰੀ ਮੁਲਾਜ਼ਮ ਨੇ?
ਇਹ ਕੱਚੇ ਮੁਲਾਜ਼ਮ ਨੇ।
ਇਹ ਕੱਚੇ ਮੁਲਾਜ਼ਮ?
ਕੱਚੇ, ਹਾਂ, ਮਤਲਬ ਠੇ- ਠੇਕੇ ਠੇਕੇਦਾਰ ਅਧੀਨ ਕੰਮ ਕਰ ਰਹੇ ਮੁਲਾਜ਼ਮ ਨੇ।
ਹੁਣ ਟਾਈਮ ਕਿੰਨਾ ਹੋ ਗਿਆ, ਐਕਸੀਅਨ ਸਾਹਿਬ?
ਦੇਖੋ ਜੀ, ਟਾਈਮ ਤੇ ਇਸ ਵੇਲੇ ਸਾਢੇ ਛੇ ਦੇ ਲਗਭਗ ਹੋ ਗਿਆ ਹੋਵੇਗਾ। ਹਾਂਜੀ।
ਤੁਹਾਡੀ ਛੁੱਟੀ ਦਾ ਟਾਈਮ ਕਿੰਨੇ ਵਜੇ ਹੈ?
ਦੇਖੋ, ਵੈਸੇ ਤੇ ਅਸੀਂ ਦਫ਼ਤਰ ਹੀ ਬੈਠੇ ਰਹਿੰਦੇ ਹਾਂ, ਸਾਡਾ ਚੌਵੀ ਆਵਰ ਵਰਕਿੰਗ ਆ। ਵੈਸੇ ਪੰਜ ਵਜੇ ਤੱਕ ਆਫੀਸ਼ੀਅਲ ਵਰਕਿੰਗ ਦਫ਼ਤਰ ਬੈਠਣ ਦਾ।
ਫਿਰ ਹੁਣ ਤੁਹਾਨੂੰ ਅੰਦਰ ਹੀ ਫਿਰ ਕਿੱਦਾਂ ਦਾ ਸਮਾਧਾਨ ਹੋਊਗਾ?
ਦੇਖੋ ਜੀ, ਅਗਰ ਇਹਨਾਂ ਨੂੰ ਇਹ ਲੱਗਦਾ ਕਿ ਅੰਦਰ ਬੰਦ ਕਰਕੇ ਸਮਾਧਾਨ ਹੋ ਸਕਦਾ, ਇਹ ਦੇਖ ਸਕਦੇ ਨੇ। ਇਹਨਾਂ ਨੂੰ ਇਹ ਤੋਂ ਅਗਲੀ ਪ੍ਰਣਾਲੀ ਬਾਰੇ ਕਿਹਾ, ਇਹ ਸਾਡੇ ਤੋਂ ਉੱਚ ਅਧਿਕਾਰੀਆਂ ਤੱਕ ਜਾ ਸਕਦੇ ਨੇ।
ਤੁਸੀਂ ਇਹਨਾਂ ਨੂੰ ਕੁਝ ਅਪੀਲ ਕਰਨਾ ਚਾਹੋ?
ਹਾਂਜੀ, ਬਹੁਤ ਵਾਰ ਅਪੀਲ ਕਰਦੇ ਆ ਕਿ ਤੁਸੀਂ ਉੱਚ ਅਧਿਕਾਰੀ ਜਾਂ ਲੇਬਰ ਕੋਰਟ 'ਚ ਜਾ ਕੇ ਕੇਸ ਕਰ ਸਕਦੇ ਜੇ ਠੇਕੇਦਾਰ ਵਿਰੁੱਧ, ਸਾਨੂੰ ਪਾਰਟੀ ਬਣਾ ਸਕਦੇ ਜੇ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।